ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਭਵਨ। ਨਿੰਦਾ ਕਿਸੇ ਦੀ ਵੀ ਕਰਨੀ ਚੰਗੀ ਨਹੀਂ। ਜੋ ਮਨਮੁਖ ਮਨੁੱਖ ਹਨ, ਉਹ ਦੂਸਰੇ ਮਨੁੱਖਾਂ ਦੀ ਨਿੰਦਿਆ ਕਰਦੇ ਹਨ। ਮੂੰਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਭਵਨ। ਉਹਨਾਂ ਨੂੰ ਸਦਾ ਹੀ ਫਟਕਾਰਾਂ ਮਿਲਦੀਆਂ ਹਨ ਅਤੇ ਨਰਕਾਂ ਵਿੱਚ ਥਾਂ ਮਿਲਦੀ ਹੈ। ਸੰਸਾਰ ਵਿੱਚ ਸਭਨਾਂ ਰੋਗਾਂ ਨਾਲੋਂ ਨਿੰਦਿਆ ਅਸਾਧਿਆ ਰੋਗ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਰੋਗਾਂ ਦਾ ਜੋ ਮੂਲ ਹੈ, ਉਹ ਨਿੰਦਿਆ ਹੈ। ਵਿਸ਼ੇ ਵਿਕਾਰਾਂ ਦੀ ਮਾਤਾ ਦੇ ਸਭ ਗੁਣ ਵੀ ਇਸ ਬੈਰਨ ਵਿੱਚ ਹਨ। ਇਹ ਸਾਰੇ ਜੋ ਗੁਣ ਨੇ, ਉਸ ਬੈਰਨ ਵਿੱਚ ਹਨ। ਹੋਰ ਔਗਣਾਂ ਨਾਲੋਂ ਕੁਝ ਨਾ ਕੁਝ ਚਾਹੇ ਝੂਠਾ ਵੀ ਹੋਵੇ, ਉਹ ਔਗਣ ਸੁਣ ਕੇ ਆਨੰਦ ਆਉਂਦਾ ਹੈ, ਪਰ ਇੱਕ ਐਸੀ ਚਾਟ ਹੈ ਜਿਸ ਤੋਂ ਇਸ ਨੂੰ ਬੇਇੱਜ਼ਤੀ ਤੋਂ ਬਿਨਾਂ ਹੋਰ ਕੁਝ ਪ੍ਰਾਪਤ ਨਹੀਂ ਹੁੰਦਾ। ਯੂਨਾਨ ਦਾ ਇੱਕ ਪ੍ਰਸਿੱਧ ਵਿਦਵਾਨ ਹੋਇਆ ਈਸਪ, ਉਹ ਲਿਖਦੇ ਹਨ ਕਿ ਹਰੇਕ ਪੁਰਸ਼ ਪਾਸ ਦੋ ਥੈਲੀਆਂ ਹੁੰਦੀਆਂ ਹਨ, ਇੱਕ ਅੱਗੇ ਦੀ ਤੇ ਦੂਜੀ ਪਿੱਛੇ ਦੀ। ਅਗਲੀ ਥੈਲੀ ਵਿੱਚ ਦੂਸਰਿਆਂ ਦੇ ਔਗਣ ਭਰੇ ਹੋਏ ਹੁੰਦੇ ਹਨ, ਪਿਛਲੀ ਥੈਲੀ ਵਿੱਚ ਆਪਣਿਆਂ ਦੇ ਔਗਣ। ਇਹੋ ਹੀ ਕਾਰਨ ਹੈ ਕਿ ਆਦਮੀ ਦੂਜਿਆਂ ਦੇ ਔਗਣ ਝੱਟ ਗਿਣ ਸੁੱਟਦਾ ਹੈ, ਪਰੰਤੂ ਆਪਣੀ ਪੀੜ੍ਹੀ ਹੇਠਾਂ ਸੋਟਾ ਨਹੀਂ ਫੇਰਦਾ ਕਿ ਇੱਕ ਥੈਲੀ ਔਗਣਾਂ ਦੀ ਮੈਂ ਵੀ ਭਰੀ ਫਿਰਦਾ ਹਾਂ। ਸੱਚ ਹੈ, ਫੁੱਲ ਜੀਭਾ ਪੁਰਸ਼ ਆਪਣੀ ਵਡਿਆਈ ਵਾਸਤੇ ਪਰਾਏ ਦੋਸ਼ਾਂ ਨੂੰ ਗਿਣਦਾ ਹੈ। ਲੁਤਰ ਲੁਤਰ ਜਿੱਥੇ ਬੈਠਦਾ ਹੈ, ਪਰਾਈ ਨਿੰਦਿਆ ਕਰਕੇ ਆਪਣੀ ਪੱਤ ਨੂੰ ਬਣਾਉਣਾ ਚਾਹੁੰਦਾ ਹੈ। ਜ਼ਬਾਨ ਬੇਵਸ ਹੋ ਕੇ ਜੋ ਵੀ ਚਾਹੇ ਬੋਲਣੋਂ ਸੰਕੋਚ ਨਹੀਂ ਕਰਦੀ। ਕਈ ਵਾਰ ਦੇਖਿਆ ਗਿਆ ਕਿ ਆਪਣੀ ਉਪਮਾ ਵਧਾਉਣ ਵਾਸਤੇ ਲੋਕ ਅਗਲੇ ਨੂੰ ਗਾਲਾਂ ਕੱਢਣ ਤੋਂ ਵੀ ਭੈੜੇ ਨਹੀਂ ਪੈਂਦੇ। ਆਪਣੀ ਉਪਮਾ ਵਾਸਤੇ ਦੂਸਰਿਆਂ ਨੂੰ ਗਾਲਾਂ ਤੱਕ ਕੱਢ ਜਾਂਦੇ ਹਨ। ਇਸ ਪਰ ਦੱਸਿਆ ਗਿਆ ਹੈ ਕਿ ਕਿਸੇ ਮਾਲਕ ਨੇ ਆਪਣੇ ਨੌਕਰ ਨੂੰ ਕਿਹਾ ਕਿ ਅੱਜ ਪ੍ਰਾਹੁਣੇ ਆਏ ਹੋਏ ਹਨ, ਬੜੇ ਸੋਹਣੇ ਅਤੇ ਸਭ ਤੋਂ ਚੰਗੇ ਪਦਾਰਥ ਤਿਆਰ ਕਰੀਂ। ਗੁਲਾਮ ਬੜੀ ਲੰਮੀ ਸੋਚ ਵਾਲਾ ਪੁਰਖ ਸੀ। ਇਸ ਨੇ ਉਸ ਦਿਨ ਸਾਰੇ ਪਦਾਰਥ ਜੀਭ ਵਰਗੇ ਹੀ ਬਣਾ ਕੇ ਮਾਲਕ ਅੱਗੇ ਰੱਖੇ। ਮਾਲਕ ਥਾਲਾਂ ਵਿੱਚ ਜ਼ਬਾਨਾਂ ਹੀ ਜ਼ਬਾਨਾਂ ਦੇਖ ਕੇ ਬੜਾ ਹੈਰਾਨ ਹੋਇਆ ਅਤੇ ਪੁੱਛਣ ਲੱਗਾ ਕਿ ਹੇ ਭਾਈ, ਇਹ ਕੈਸੇ ਪਦਾਰਥ ਬਣਾਏ ਨੇ? ਨੌਕਰ ਨੇ ਜਵਾਬ ਦਿੱਤਾ, ਹੇ ਸੁਆਮੀ, ਜੀਭ ਵਰਗੀ ਕੋਈ ਚੀਜ਼ ਦੁਨੀਆ ਵਿੱਚ ਨਹੀਂ।
ਇਹ ਬੜੀ ਤਾਕਤਵਰ ਹੈ, ਜੋ ਵੀ ਚਾਹੇ ਕਰ ਦਿਖਲਾਉਂਦੀ ਹੈ। ਜਿੰਨੇ ਇਸਨੇ ਕੰਮ ਕੀਤੇ ਹਨ, ਹੋਰ ਕਿਸੇ ਨਹੀਂ ਕੀਤੇ। ਚੰਗੇ ਅਤੇ ਮੰਦੇ ਦੀ ਪਛਾਣ, ਅੱਛੇ ਕੰਮਾਂ ਦਾ ਵਾਧਾ, ਸੱਜਣਾ ਅਤੇ ਪਰਮਾਤਮਾ ਦੇ ਗੁਣ ਗਾਉਣ ਦਾ ਵੀ ਸੱਤਿਆ ਜੀਭ ਵਰਗੀ ਹੋਰ ਕਿਸੇ ਵਿੱਚ ਨਹੀਂ ਹੈਗੀ। ਇਹ ਗੁਣ ਵੀ ਗਾਉਂਦੀ ਹੈ, ਨਿੰਦਿਆ ਵੀ ਕਰਦੀ ਹੈ। ਤਪਤ ਹਿਰਦਿਆਂ ਨੂੰ ਸ਼ੀਤਲ ਕਰਦੀ ਹੈ, ਭਲਿਆਂ ਭਟਕਿਆਂ ਨੂੰ ਰਾਹੋਂ ਪਾ ਕੇ ਮੰਜ਼ਿਲ ਵਸਤੂ ਤੱਕ ਪਹੁੰਚਾਉਂਦੀ ਹੈ। ਇਸੇ ਕਰਕੇ ਮੈਂ ਇਸ ਨੂੰ ਸਾਰੀਆਂ ਵਸਤਾਂ ਨਾਲੋਂ ਸ੍ਰੇਸ਼ਟ ਜਾਣ ਕੇ ਇਸ ਵਰਗੇ ਹੀ ਸੋ ਪਦਾਰਥ ਬਣਾਏ ਹਨ। ਮਾਲਕ ਨੇ ਇਹ ਸੁਣ ਕੇ ਕਿਹਾ ਕਿ ਅੱਛਾ, ਕੱਲ੍ਹ ਤੋਂ ਸਭ ਨਾਲੋਂ ਖਰਾਬ ਚੀਜ਼ ਦੇ ਪਦਾਰਥ ਤਿਆਰ ਕਰਨੇ ਹਨ। ਨੌਕਰ ਨੇ ਅਗਲੇ ਭਲਕੇ ਫਿਰ ਜੀਭ ਵਰਗੇ ਹੀ ਪਦਾਰਥ ਬਣਾ ਕੇ ਆਪਣੇ ਸੁਆਮੀ ਅੱਗੇ ਲਿਆ ਰੱਖੇ। ਪੁੱਛਣ ਤੇ ਉੱਤਰ ਦਿੱਤਾ, ਹੇ ਭਗਵਾਨ, ਜਿਨ ਅਗਲੇ ਭਲਕ ਜਦੋਂ ਜਵਾਬ ਦਿੱਤਾ ਤਾਂ ਕਹਿਣ ਲੱਗਿਆ ਕਿ ਹੇ ਭਗਵਾਨ, ਜਿੰਨੇ ਔਗਣ ਇਹ ਜੀਭ ਵਿੱਚ ਹਨ, ਹੋਰ ਕਿਸੇ ਵਿੱਚ ਨਹੀਂ। ਜਿੰਨੀਆਂ ਜ਼ਬਾਨ ਵਿੱਚ ਵਡਿਆਈਆਂ ਹਨ, ਉਨੀਆਂ ਹੀ ਬੁਰਾਈਆਂ ਹਨ। ਜਿੰਨੀ ਇਹ ਉੱਤਮ ਹੈ, ਉਨੀ ਹੀ ਨੀਚ ਹੈ। ਲੜਾਈ ਝਗੜਿਆਂ ਨੂੰ ਪਲ ਵਿੱਚ ਤਿਆਰ ਕਰਕੇ ਦਲਾਂ ਦੇ ਦਲ ਨਾਸ਼ ਕਰਵਾ ਦਿੰਦੀ ਹੈ। ਬੈਠਿਆਂ ਬਿਠਾਇਆਂ ਨੂੰ ਬਿਪਤਾ ਪਾਉਣ ਵਾਸਤੇ ਬੜੀ ਸਮਰੱਥ ਹੈ। ਇੱਕ ਪਲ ਇਸ ਨੂੰ ਇਸਨੇ ਕੌਰਵਾਂ ਪਾਂਡਵਾਂ ਦੀਆਂ ਅਠਾਰਾਂ ਖੂਹਣੀਆਂ ਗਰਕ ਕਰਕੇ ਮਿੱਟੀ 'ਚ ਮਿਲਾਈਆਂ ਹਨ। ਭਾਵ ਕਿ ਸਭ ਤੋਂ ਬੁਰੀ ਅਤੇ ਬੇਸਮਝ ਹੈ। ਪਰਾਈ ਨਿੰਦਿਆ ਕਰਕੇ ਆਪਣਾ ਹੀ ਨਾਸ਼ ਕਰ ਬੈਠਦੀ ਹੈ। ਇਹ ਗੱਲ ਸੁਣ ਕੇ ਮਾਲਕ ਜੀ ਚੁੱਪ ਰਹੇ। ਸਭ ਰਿਸ਼ੀ ਮੁਨੀ, ਪੀਰ ਪੈਗੰਬਰ, ਅਵਤਾਰ, ਗੁਰੂ, ਮਹਾਤਮਾ, ਸੰਤ, ਸਾਧੂ ਇਸ ਤੋਂ ਨਫ਼ਰਤ ਕਰਦੇ ਆਏ ਹਨ। ਨਿੰਦਕ ਦੀਨ ਦੁਨੀਆ ਵਿੱਚ ਹੁੰਦੇ ਹਨ ਜੋ ਉਹਨਾਂ ਦਾ ਮੂੰਹ ਕਾਲਾ ਹੁੰਦਾ ਹੈ, ਪਰਾਏ ਪਾਪਾਂ ਦਾ ਭਾਰ ਆਪਣੇ ਸਿਰ ਤੇ ਚੁੱਕ ਕੇ ਨਰਕਾਂ ਦੇ ਅਧਿਕਾਰੀ ਬਣਦੇ ਹਨ। ਗੱਲ ਕੀ ਹੈ, ਜਿੰਨੀ ਦੁਨੀਆ ਦੇ ਪਾਪ ਹਨ, ਨਿੰਦਕਾਂ ਨੂੰ ਵਿਆਪਦੇ ਹਨ। ਜਿੱਥੋਂ ਤੀਕ ਹੋ ਸਕੇ ਦੀਰਘ ਰੋਗ ਕੂੜ ਤੋਂ ਬਚਣਾ ਚਾਹੀਦਾ ਹੈ। ਨਿੰਦਿਆ ਨਾਲ ਜਪ ਤਪ ਸਭ ਨਸ਼ਟ ਹੋ ਜਾਂਦੇ ਹਨ। ਇਸ ਪਰ ਆਪਾਂ ਨੂੰ ਸੋਚਣਾ ਚਾਹੀਦਾ ਹੈ ਕਿ ਕਦੇ ਵੀ ਕਿਸੇ ਦੀ ਨਿੰਦਿਆ ਨਾ ਕਰੀਏ, ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਦੇ ਵਿੱਚ ਰਹੀਏ। ਨਿੰਦਾ ਕਰਨ ਨਾਲ ਮਨੁੱਖ ਦਾ ਆਪਣਾ ਹੀ ਨੁਕਸਾਨ ਹੁੰਦਾ ਹੈ, ਉਸ ਦੀ ਆਪਣੀ ਹੀ ਬੇਇੱਜ਼ਤੀ ਹੁੰਦੀ ਹੈ, ਉਹ ਕੁਝ ਪ੍ਰਾਪਤ ਨਹੀਂ ਕਰ ਸਕਦਾ ਜਦੋਂ ਉਸ ਨੂੰ ਨਿੰਦਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਓ ਆਪਾਂ ਇਸ ਸੰਕਲਪ ਨੂੰ ਤਿਆਗ ਕੇ ਚੰਗੇ ਗੁਣਾਂ ਦੇ ਧਾਰਨੀ ਬਣੀਏ, ਬਾਣੀ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।